ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਅੱਜ ਸੀਚੇਵਾਲ ਪਿੰਡ ਦਾ ਮਾਡਲ ਦੇਖਣ ਆ ਰਹੇ ਨੇ ਤੇ ਇਹ ਮਾਡਲ ਕੀ ਹੈ, ਇਸ ਬਾਰੇ ਅਸੀਂ ਸੰਤ ਸੀਚੇਵਾਲ ਜੀ ਨੂੰ ਪੁੱਛਦੇ ਹਾਂ। ਅੱਛਾ ਸਰ, ਅੱਜ ਉਹ ਆ ਰਹੇ ਨੇ ਤੁਹਾਡਾ ਮਾਡਲ ਦੇਖਣ ਤੇ ਤੁਸੀਂ ਸਾਨੂੰ ਦੱਸੋ ਥੋੜਾ ਜਿਹਾ ਇਸ ਮਾਡਲ ਬਾਰੇ।
ਜਿਹੜਾ ਇਹ Seechewal ਮਾਡਲ ਆ, ਇਹ ਸੀਚੇਵਾਲ ਸਾਡਾ ਪਿੰਡ ਆ। ਜੋ ਸੀਚੇਵਾਲ ਦੇ ਵਿੱਚ ਅਸੀਂ ਪਾਣੀ ਦਾ ਪ੍ਰਬੰਧ ਕੀਤਾ, ਉਹਦਾ ਨਾਂ ਹੀ Seechewal ਮਾਡਲ ਆ। ਪਾਣੀ ਅਸੀਂ 96 ਦੇ ਵਿੱਚ ਸੀਵਰੇਜ ਸਿਸਟਮ ਪਾਇਆ ਤੇ ਇਹ ਸਾਰੇ ਦਾ ਸਾਰਾ ਪਾਣੀ ਟਰੀਟ ਕਰਕੇ ਅਸੀਂ ਖੇਤੀ ਨੂੰ ਲਾਉਂਦੇ ਆ। ਇਹਦੇ ਵਿੱਚ ਕੋਈ ਇਹੋ ਜਿਹੀ ਮਸ਼ੀਨਰੀ ਨਹੀਂ ਵਰਤੀ, ਕੋਈ ਇਹੋ ਜਿਹੀ ਕੈਮੀਕਲ ਨਹੀਂ ਪਾਉਂਦੇ। ਇਹ ਨੇਚਰਲੀ ਕੁਦਰਤ ਪਾਣੀ ਨੂੰ ਕਿੱਦਾਂ ਟਰੀਟ ਕਰਦੀ, ਉਹਦਾ ਇੱਕ ਨਮੂਨਾ ਹੈ।
ਇਹਨੂੰ ਥੋੜਾ ਜਿਹਾ ਡਿਟੇਲ 'ਚ ਦੱਸੋਗੇ, ਜਿੱਦਾਂ ਜਿਹੜਾ ਇਹ ਪਾਣੀ ਹੈ, ਇਹ ਉਹੀ ਵਾਲਾ ਪਾਣੀ ਹੈ ਜਿਹੜਾ ਲੋਕਾਂ ਦੇ ਘਰਾਂ 'ਚ ਇਸਤੇਮਾਲ ਹੁੰਦਾ?
ਲੋਕਾਂ ਦਾ ਸੀਵਰੇਜ ਵਾਲਾ ਪਾਣੀ, ਇਸ਼ਨਾਨ ਕਰਦੇ, ਜੋ ਵੀ ਅਸੀਂ ਸਾਰਾ ਪਾਣੀ ਵਰਤਦੇ ਆ, ਉਹ ਸਾਰੇ ਦਾ ਸਾਰਾ ਪਾਣੀ ਇਸ ਸੀਵਰੇਜ ਵਿੱਚ ਆ ਕੇ ਤੇ ਪਹਿਲੇ ਪੌਂਡ ਵਿੱਚ ਆ ਜਾਂਦਾ, ਪਹਿਲੇ ਖੂਹ ਦੇ ਵਿੱਚ। ਉਹਦੇ ਵਿੱਚ ਜਿਹੜੀ ਗਾਰ ਆ, ਸੋਲਿਡ ਵੇਸਟ ਆ, ਉਹ ਬੈਠ ਜਾਂਦੀ ਹੈ। ਇਦੋਂ ਮਗਰੋਂ ਪਾਣੀ ਜਿਹੜਾ ਦੂਸਰੇ ਪੌਂਡ ਵਿੱਚ ਆ ਜਾਂਦਾ, ਖੂਹ 'ਚ, ਉਹਦੇ ਵਿੱਚ ਜਿਹੜੀ ਤੈਰਨ ਵਾਲੀ ਵਸਤੂ ਆ ਜਾਂ ਚਿਕਨਾਹਟ ਆ, ਉਹ ਉੱਤੇ ਤਰ ਜਾਂਦੀ ਹੈ ਤੇ ਤੀਸਰੇ ਵਿੱਚ ਦੀ ਹੋ ਕੇ ਪਾਣੀ ਜਿਹੜਾ ਹੈ ਮੇਨ ਪੌਂਡ 'ਚ ਆ ਜਾਂਦਾ। ਤੇ ਇਹਦੇ ਆਪੋਜ਼ਿਟ ਜਿਹੜੀ ਹੈਗੀ ਆ ਸਾਡੀ ਮੋਟਰ ਲਾਈ ਹੋਈ ਆ, ਉਥੋਂ ਪਾਣੀ ਚੱਕ ਕੇ ਇਰੀਗੇਸ਼ਨ ਵਾਸਤੇ ਅਸੀਂ ਪਾਣੀ ਜਿਹੜਾ ਟਰੀਟ ਕਰਦੇ ਆ। ਜਿੰਨਾ ਵੀ ਪਾਣੀ ਅਸੀਂ ਵਰਤਦੇ ਆ, ਨਹਾਉਂਦੇ ਆ, ਇੱਕ ਵੀ ਤੁਪਕਾ ਪਾਣੀ ਸਾਡਾ ਵੇਸਟ ਨਹੀਂ ਜਾਂਦਾ। ਸਾਰੇ ਦਾ ਸਾਰਾ ਅਸੀਂ ਖੇਤੀ ਨੂੰ ਵਰਤਦੇ ਆ।
ਤੇ ਜਿਹੜਾ ਪਾਣੀ ਹੈ, ਉਹ ਜਿਹੜਾ ਕਿ ਲੋਕਾਂ ਦੇ ਘਰਾਂ ਤੋਂ ਆ ਰਿਹਾ ਹੈ, ਤੇ ਉਹਨੂੰ ਪੌਂਡ ਤੱਕ ਕਿੱਦਾਂ ਲਿਆਂਦਾ ਜਾਂਦਾ?
ਸੀਵਰੇਜ ਸਿਸਟਮ ਪਾਇਆ ਹੋਇਆ, ਸਾਰੇ ਸਾਰੇ ਸੀਵਰੇਜ ਸਿਸਟਮ।
ਇਹ ਸੀਵਰੇਜ ਸਿਸਟਮ ਅਲੱਗ ਹੈ?
ਹਾਂ, ਸੀਵਰੇਜ ਸਿਸਟਮ ਅਸੀਂ ਆਪਣੇ ਤਰੀਕੇ ਨਾਲ ਪਾਇਆ ਹੋਇਆ। ਜਿਹੜਾ ਸਰਕਾਰ ਜਾਂ ਸਾਡੇ ਪਾਉਂਦੀ ਆ, ਉਹ ਉਸ ਤਰ੍ਹਾਂ ਨਹੀਂ ਸਾਡਾ, ਕਿਉਂਕਿ ਜਿਹੜਾ ਸਰਕਾਰੀ ਸਿਸਟਮ ਆ, ਉਹਦੇ ਵਿੱਚ ਕਈ ਕਮੀਆਂ। ਅਸੀਂ ਉਹ ਸਾਰੇ ਦਾ ਸਾਰਾ ਇਹਦੇ ਵਿੱਚ ਉਹ ਕਮੀਆਂ ਨੂੰ ਕੱਢਿਆ ਹੋਇਆ ਤੇ ਜਿੱਥੇ ਜਿੱਥੇ ਵੀ ਕੋਈ ਨੁਕਸ ਆ। ਤੇ ਇਹ ਸਾਡਾ 100% ਸੀਵਰੇਜ ਅਸੀਂ ਆਪਣੇ ਪਿੰਡ ਹੀ ਨਹੀਂ, ਤਕਰੀਬਨ 100 ਤੋਂ ਉੱਪਰ ਪਿੰਡਾਂ ਵਿੱਚ ਅਸੀਂ ਵੱਖ-ਵੱਖ ਪਿੰਡਾਂ ਵਿੱਚ ਇਹੋ ਜਿਹਾ ਸੀਵਰੇਜ ਸਿਸਟਮ ਹੋਰ ਪਾਇਆ।
ਤੇ 100 ਪਿੰਡਾਂ 'ਚ ਇਹ ਚੱਲ ਰਿਹਾ ਹੈ ਤੇ ਇਹਦਾ ਰਿਜ਼ਲਟ ਅੱਜ ਦੇ ਡੇਟ 'ਚ ਕੀ ਹੈ?
100% ਆ, ਕਿਉਂਕਿ ਇੱਕ ਵੀ ਪਿੰਡ ਜਿੱਥੇ ਅਸੀਂ ਪਾਇਆ, ਕੋਈ ਇਹੋ ਜਿਹੀ ਕੰਪਲੇਂਟ ਹਜੇ ਤੱਕ ਸਾਨੂੰ ਆਈ ਨਹੀਂ।
ਤੇ ਇਹਦਾ ਜਿਹੜਾ ਖੇਤੀ ਹੈ, ਉਹਨੂੰ ਵੀ ਕੋਈ ਫਾਇਦਾ ਹੋਇਆ?
100% ਜਿਹੜੀ ਇਹ ਖੇਤੀ ਆਰਗੈਨਿਕ ਖੇਤੀ, ਕਿਉਂਕਿ ਮਨੁੱਖਾਂ ਦੀ ਵੇਸਟੇਜ, ਪਸ਼ੂਆਂ ਦੀ ਵੇਸਟੇਜ, ਇਸ 50 ਸਾਲ ਪਹਿਲਾਂ ਸਾਡੀ ਇਹ ਖੇਤੀ ਹੁੰਦੀ ਸੀ। ਹੁਣ ਉਹੀ ਸਾਡੀ ਵੇਸਟੇਜ ਨਦੀਆਂ, ਦਰਿਆਵਾਂ, ਡਰੇਨਾਂ 'ਚ ਪੈ ਰਹੀ ਆ, ਪਿੰਡਾਂ ਵਿੱਚ ਸੜਿਆਂਦ ਮਾਰ ਰਹੀ ਹੈ। ਜੇ ਇਹਨੂੰ ਟਰੀਟ ਕਰਕੇ ਖੇਤੀ ਲਈ ਵਰਤਿਆ ਜਾਵੇ, ਕਿਉਂਕਿ ਇੱਥੇ ਤਿੰਨ ਫਸਲਾਂ ਨਿਕਲਦੀਆਂ। ਹੁਣ ਆਲੂ ਦੀ ਭਰਵੀਂ ਫਸਲ ਆ, ਇਸ ਤੇ ਮਗਰੋਂ ਖਰਬੂਜਾ, ਹਦਵਾਣਾ, ਮੈਂਥਾ, ਮੱਕੀ, ਸੂਰਜਮੁਖੀ, ਕੋਈ ਇੱਕ ਫਸਲ ਲਾਉਣਗੇ, ਉਦੋਂ ਮਗਰੋਂ ਫਿਰ ਝੋਨਾ ਲੱਗੂਗਾ। ਤਿੰਨ ਫਸਲਾਂ ਨਿਕਲਦੀਆਂ ਜਿਹੜੀਆਂ ਬਿਨਾਂ ਖਾਦ ਤੋਂ ਜਿਹੜਾ ਹੈ ਪਾਣੀ ਫਸਲਾਂ ਜਿਹੜੀਆਂ ਉਗਾਈਆਂ ਜਾਂਦੀਆਂ।
ਤੇ ਅਗਰ ਕੋਈ ਪਿੰਡ ਇਹਨੂੰ, ਮੰਨ ਲਓ ਨਵਾਂ ਕੋਈ ਪਿੰਡ ਹੈ, ਉਹ ਅਪਣਾਉਣਾ ਚਾਹੁੰਦਾ ਹੈ ਤੇ ਉਹਨੂੰ ਕੀ ਕਰਨਾ ਪਏਗਾ?
ਸਾਰਾ ਇਹ ਹੈ ਕਿ ਸਿਸਟਮ ਇੱਕੋ ਹੀ ਆ। ਅਸੀਂ ਟੈਕਨੀਕਲ ਸਪੋਰਟ ਉਹਨਾਂ ਨੂੰ ਸਾਰੀ ਦਿੰਨੇ ਆ। ਜਿਹੜਾ ਪੈਸੇ ਆ, ਉਹ NRI ਵੀਰ ਲਾਉਂਦੇ ਬਾਹਰਲੇ, ਜਾਂ ਪਿੰਡ ਵਿੱਚ ਇਕੱਠੇ ਕਰਕੇ ਲਾਉਂਦੇ ਆ, ਜਾਂ ਕੁਛ ਸਰਕਾਰ ਦਿੰਦੀ ਆ, ਕੁਛ NRI ਲਾਉਂਦੇ ਆ, ਉਹ ਉਸ ਤਰ੍ਹਾਂ ਲੱਗਦਾ।
ਤੇ ਉੱਥੇ ਇੱਕ ਕਿੰਨੇ ਪੌਂਡ ਬਣਨਗੇ ਤੇ ਉੱਥੇ ਅਲੱਗ ਸੀਵਰੇਜ ਸਿਸਟਮ ਪਾਉਣਾ ਪਏਗਾ?
ਨਹੀਂ, ਉੱਥੇ ਸੀਵਰੇਜ ਸਿਸਟਮ ਤਾਂ ਉਹਨਾਂ ਦੇ ਹਿਸਾਬ ਨਾਲ ਪੈਣਾ ਪਊਗਾ ਤੇ ਨਾਲ ਉਹਦੇ ਪੌਂਡ ਵੀ ਉਸੇ ਦੇ ਹਿਸਾਬ ਨਾਲ, ਆਬਾਦੀ ਦੇ ਹਿਸਾਬ ਦੇ ਨਾਲ ਸਾਈਜ਼ ਵੀ, ਤੇ ਜਿਨ੍ਹਾਂ ਕੋਲ ਜ਼ਿਆਦਾ ਥਾਂ ਹੈਗੇ ਉਹਨੂੰ ਇਹ ਪੌਂਡ ਵੀ ਜ਼ਿਆਦਾ ਬਣਾ ਦਿੰਦੇ ਆ, 3-3 ਪੌਂਡ ਜਾਂ 4 ਪੌਂਡਾਂ ਵਿੱਚ ਦੀ ਪਾਣੀ ਗੁਜ਼ਰਦਾ, ਹੋਰ ਵੀ ਵਧੀਆ ਟਰੀਟ ਹੋ ਜਾਂਦਾ। ਤੇ ਜਿਹੜਾ ਹੈ ਤਰੀਕਾ ਇਹੀ ਹੈ, ਆਬਾਦੀ ਦੇ ਹਿਸਾਬ ਨਾਲ, ਜਗ੍ਹਾ ਦੇ ਹਿਸਾਬ ਦੇ ਨਾਲ ਇਹਨੂੰ ਜਿਹੜਾ ਹੈਗਾ ਚੇਂਜ ਕੀਤਾ ਜਾ ਸਕਦਾ।
ਤੇ ਇਹ ਮਾਡਲ ਪੰਜਾਬ ਦੇ ਹਰ ਪਿੰਡ 'ਚ ਲਾਇਆ ਜਾ ਸਕਦਾ?
ਪੰਜਾਬ ਹੀ ਨਹੀਂ, ਭਾਰਤ ਹੀ ਨਹੀਂ, ਇਹਨੂੰ ਬੰਗਲਾਦੇਸ਼ ਵੀ ਅਪਣਾ ਸਕਦਾ, ਇਹਨੂੰ ਪਾਕਿਸਤਾਨ ਵੀ ਅਪਣਾ ਸਕਦਾ ਹੈ, ਨੇਪਾਲ ਵਿੱਚ ਵੀ ਹੋ ਸਕਦਾ ਹੈ, ਫਿਲਪਾਈਨ 'ਚ ਵੀ ਹੋ ਸਕਦਾ। ਜਿੰਨੇ ਵੀ ਗਰਮ ਮੁਲਕ ਆ ਖੇਤੀ ਪ੍ਰਧਾਨ ਵਾਲੇ ਆ, ਉਹਨਾਂ 'ਚ ਜਿਹੜਾ ਹੈ ਵਰਤਿਆ ਜਾ ਸਕਦਾ।
ਪਲਾਂਟ ਲਾਉਣ 'ਚ ਜਿਹੜਾ ਪੈਸਾ NRI ਖਰਚ ਕਰ ਸਕਦੇ ਹੈ, ਉਹੀ ਵਾਲਾ ਪੈਸਾ ਜਿੰਨਾ ਇੱਕ ਪਿੰਡ ਨੂੰ ਚਾਹੀਦਾ ਹੁੰਦਾ, ਉਹ ਤਾਂ ਸਰਕਾਰ ਵੀ ਖਰਚ ਕਰ ਸਕਦੀ ਹੈ।
ਨਹੀਂ, ਕੋਈ ਸਰਕਾਰ ਵਾਸਤੇ ਤਾਂ ਗੱਲ ਕੁਛ ਨਹੀਂ, ਜਿੰਨਾ ਅਸੀਂ ਲਾਇਆ ਇਹਦੋਂ ਤਾਂ 50 20 ਗੁਣਾ ਜਿਹੜਾ ਹੈਗਾ ਹਰ ਪਿੰਡ ਵਿੱਚ ਗ੍ਰਾਂਟਾਂ ਦਿੱਤੀਆਂ ਜਾਂਦੀਆਂ, ਪਰ ਉਹ ਖਾਧੀਆਂ ਪੀਤੀਆਂ ਜਾਂਦੀਆਂ, ਇਸ ਤਰ੍ਹਾਂ ਦਾ ਬਣਦਾ ਨਹੀਂ। ਲੱਖਾਂ ਕਰੋੜਾਂ ਦੀ ਰੂਪ ਵਿੱਚ ਪੰਜਾਬ ਦੇ ਵਿੱਚ ਐਤਕੀ ਪੰਜਾਬ ਸਰਕਾਰ ਨੇ ਜਿੰਨੀਆਂ ਗ੍ਰਾਂਟਾਂ ਛੱਪੜਾਂ ਨੂੰ ਦਿੱਤੀਆਂ, ਉਹਦਾ ਅੰਦਾਜ਼ਾ ਲਾਓ ਕਿੰਨੇ 100 ਕਰੋੜ ਰੁਪਈਆ ਜਿਹੜਾ ਹੈ ਉਹ ਵੰਡਿਆ। ਪਰ ਜਿਹੜੀ ਹਾਲਤ ਇਸ ਕਰਕੇ ਨਹੀਂ ਸੁਧਰਦੀ ਕਿ ਉਹ ਤਰੀਕੇ ਦੇ ਨਾਲ ਨਹੀਂ ਲੱਗਦਾ। ਆ ਜਿਹੜਾ ਹੁਣ ਅਸੀਂ ਦੀਵਾਰਾਂ ਕੀਤੀਆਂ, ਅਸੀਂ ਜਿਹੜੇ ਹੈਗੇ 3 ਇੰਚੀ, ਜਿਸ ਤਰ੍ਹਾਂ ਨਹਿਰ ਦੇ ਉੱਤੇ 45 ਡਿਗਰੀ ਤੇ ਕਰਕੇ 3 ਇੰਚੀ ਅਸੀਂ ਇੱਟਾਂ ਲਾਈਆਂ ਹੋਈਆਂ। ਜਿਹੜੀ ਸਰਕਾਰ ਬਣਾਉਂਦੀ ਉਹ 45 ਇੰਚ ਸ਼ੁਰੂ ਕਰਦੀ ਹੈ, 45 ਤੋਂ 13 ਇੰਚ ਤੇ। ਅਸੀਂ ਇਹ 3 ਇੰਚੀ ਨਾਲ 15 ਗੁਣਾ ਖਰਚਾ ਵੀ ਅਸੀਂ ਘੱਟ ਕੀਤਾ ਤੇ ਉਸ ਤੋਂ ਵਧੀਆ ਵੀ ਹੈ। ਇਹਦੇ ਨਾਲ ਬਿਜਲੀ ਵੀ ਘੱਟ ਲੱਗਦੀ ਹੈ, 1/3 ਬਿਜਲੀ ਲੱਗਦੀ ਹੈ। ਜਿਹੜਾ ਧਰਤੀ ਥੱਲੇ ਵਾਲਾ ਪਾਣੀ ਵੀ ਬਚਦਾ। ਇਹ ਜਿਹੜਾ ਹੁਣ ਜਿੰਨਾ ਪਾਣੀ ਖੇਤੀ ਨੂੰ ਲਾ ਰਹੇ ਆ, ਇਹ ਸਾਰੇ ਦਾ ਪਾਣੀ ਅਸੀਂ ਰੀਯੂਜ ਕੀਤਾ। ਇਹ ਪਾਣੀ ਪਹਿਲਾਂ ਵਰਤਿਆ, ਫਿਰ ਰੀਯੂਜ ਕਰ ਲਿਆ। ਜਿਸ ਤਰ੍ਹਾਂ ਰੀਸਾਈਕਲ ਦੀ ਲੋੜ ਆ, ਇਸੇ ਤਰ੍ਹਾਂ ਰੀਯੂਜ ਦੀ ਲੋੜ ਆ। ਪਾਣੀ ਨੂੰ ਦੁਬਾਰਾ ਵਰਤੋ। ਇਸ ਕਰਕੇ ਪਾਣੀ ਜਿੰਨਾ ਮਰਜ਼ੀ ਵਰਤ ਲਓ, ਪਰ ਉਹਨੂੰ ਦੁਬਾਰਾ ਖੇਤੀ ਲਈ ਵਰਤ ਲਓ। ਖੇਤੀ ਪ੍ਰਧਾਨ ਸਾਡਾ ਮੁਲਕ ਆ, ਸਾਡੇ ਕੋਲ ਓਨੇ ਪਾਣੀ ਨਹੀਂ ਕਿ ਖੇਤੀ ਨੂੰ ਜਿੰਨਾ ਪਾਣੀ ਚਾਹੀਦਾ। ਸਰਕਾਰ ਨੂੰ ਸਮਝਾਉਣ ਦੀ ਲੋੜ ਆ, ਕੋਈ ਚੀਜ਼ ਸਖਤੀ ਨਾਲ ਨਹੀਂ ਹੁੰਦਾ, ਸਮਝਾਉਣ ਦੀ ਲੋੜ ਆ ਕਿ ਤੁਹਾਡੇ ਪਿੰਡ ਵਾਸਤੇ ਇਹ ਕਿੰਨਾ ਜ਼ਰੂਰੀ ਹੈ, ਤੁਹਾਡੀ ਸਿਹਤ ਵਾਸਤੇ, ਪਾਣੀ ਨੂੰ ਬਚਾਉਣ ਵਾਸਤੇ। ਸਾਡਾ ਜਿਹੜਾ ਪੰਜਾਬ ਆ, ਇਹ ਹੁਣ ਬਲੈਕ ਜ਼ੋਨ ਹੋ ਚੁੱਕਾ। ਇੱਥੇ ਕੋਈ ਮੋਟਰ ਨਵੀਂ ਨਹੀਂ ਲਾ ਸਕਦੇ, ਬਲੈਕ ਜ਼ੋਨ ਘੋਸ਼ਿਤ ਕੀਤਾ ਹੋਇਆ। ਪਰ ਫਿਰ ਵੀ ਜਿਹੜਾ ਹੈਗਾ ਪਾਣੀ ਨੂੰ ਅਸੀਂ ਵਹਾਈ ਜਾਂਦੇ ਹਾਂ, ਪਾਣੀ ਨੂੰ ਰੀਚਾਰਜ ਕਰਨ ਦੀ ਬਜਾਏ ਡਰੇਨ ਕਰੀ ਜਾਂਦੇ ਹਾਂ। ਜਿਹੜਾ ਪਾਣੀ ਡਰੇਨ ਹੋ ਰਿਹਾ, ਰੇਨ ਡਰੇਨ ਹੋ ਰਹੀ ਹੈ, ਉਹਨੂੰ ਰੀਚਾਰਜ ਦੀ ਲੋੜ ਆ। ਇਹ ਜਿਹੜਾ ਬਾਹਰ ਅਸੀਂ ਪਾਣੀ ਯੂਜ਼ ਕੀਤਾ, ਉਹਨੂੰ ਰੀਯੂਜ਼ ਦੀ ਲੋੜ ਆ। ਤੇ ਜਿਹੜਾ ਪਾਣੀ ਅਸੀਂ ਬਚਾਵਾਂਗੇ, ਓਨਾ ਸਾਡੇ ਵਾਸਤੇ ਵੀ, ਸਾਡੇ ਭਵਿੱਖ ਵਾਸਤੇ ਵਧੀਆ ਹੋਊਗਾ।
ਬਿਲਕੁਲ, ਭਵਿੱਖ ਵਾਸਤੇ ਪਾਣੀ ਬਚਾਇਆ ਜਾਣਾ ਬੜਾ ਜ਼ਰੂਰੀ ਹੈ ਤੇ ਇਹਦੇ ਲਈ ਹੁਣ ਤੋਂ ਹੀ ਕਦਮ ਚੁੱਕਣੇ ਪੈਣਗੇ, ਅੱਜ ਤੋਂ ਹੀ। ਤੇ ਇਹ ਜਿਹੜਾ ਮਾਡਲ ਹੈ, ਇਹਨੂੰ ਅਗਰ ਸਰਕਾਰ ਥੋੜੀ ਹੋਰ ਇੱਛਾ ਸ਼ਕਤੀ ਦਿਖਾਉਂਦੀ ਹੈ ਤਾਂ ਇਹ ਹੋਰ ਵਧੀਆ ਤਰੀਕੇ ਨਾਲ ਲਾਗੂ ਹੋ ਸਕਦਾ ਹੈ ਪੰਜਾਬ ਦੇ ਹਰ ਪਿੰਡ 'ਚ, ਕਿਉਂਕਿ ਬਾਕੀ ਦੂਰੋਂ ਦੂਰੋਂ ਲੋਕ ਆ ਕੇ ਦੇਖ ਰਹੇ ਨੇ, ਲਾਗੂ ਕਰ ਰਹੇ ਨੇ, ਤੇ ਪੰਜਾਬ 'ਚ ਤਾਂ ਹੋਣਾ ਹੀ ਚਾਹੀਦਾ ਹੈ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, ABP news, Seechewal.